ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਦੋਂ ਵੀ ਅਸੀਂ ਪਰੇਸ਼ਾਨ ਆ ਜਾਂ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਉਦਾਸੀ ਹੈ, ਤਾਂ ਜਰਾ ਨੋਟ ਕਰੋ ਕਿ ਕਿਉਂ ਹੈ। ਘਟਨਾ, ਚੋਟ, ਚੋਟ ਸਾਨੂੰ ਇਹ ਘਟਨਾਵਾਂ ਤੇ ਵਿਚਾਰ ਹੀ ਦਿੰਦੇ ਆ। ਕਿਸੇ ਤਰ੍ਹਾਂ ਦੀ ਘਟਨਾ ਘਟੀ ਆ ਜੋ ਸਾਨੂੰ ਇੱਕ ਜ਼ਖਮ ਦੇ ਰਹੀ ਆ, ਜੋ ਸਾਨੂੰ ਇੱਕ ਚੋਟ ਦੇ ਰਹੀ ਆ, ਜੋ ਸਾਨੂੰ ਇੱਕ ਦੁੱਖ ਦੇ ਰਹੀ ਹੈ। ਇਹ ਘਟਨਾ ਅਸਲ 'ਚ ਦੁੱਖ ਨਹੀਂ ਦੇ ਰਹੀ ਜੋ ਤੁਹਾਨੂੰ ਲੱਗ ਰਿਹਾ ਕਿ ਇਸ ਘਟਨਾ ਦੀ ਵਜ੍ਹਾ ਨਾਲ ਆ। ਅਸਲ ਦੇ ਵਿੱਚ ਉਪੇਕਸ਼ਾ ਤੇ ਉਮੀਦ ਸਾਨੂੰ ਦੁੱਖ ਦਿੰਦੀ ਹੈ। ਕਈ ਵਾਰੀ ਕੋਈ ਘਟਨਾ ਸਾਡੇ ਆਪਣਿਆਂ ਨਾਲ ਇਦਾਂ ਦੀ ਹੋ ਜਾਂਦੀ ਆ ਜਿਹਦੇ ਨਾਲ ਸਾਨੂੰ ਅੰਦਰੂਨੀ ਚੋਟ ਲੱਗਦੀ ਆ, ਅੰਦਰੂਨੀ ਜ਼ਖਮ ਹੁੰਦੇ ਆ ਜਿਨ੍ਹਾਂ ਨੂੰ ਭਰਨ ਲੱਗਿਆਂ ਵਕਤ ਵੀ ਲੱਗ ਜਾਂਦਾ। ਪਰ ਅਸਲ ਦੇ ਵਿੱਚ ਚੋਟ ਤੇ ਦੁੱਖ ਤੇ ਚਿੰਤਾਵਾਂ ਸਾਨੂੰ ਸਾਡੀਆਂ ਉਮੀਦਾਂ ਹੀ ਦਿੰਦੀਆਂ ਨੇ। ਜਦਾ ਜਰਾ ਨੋਟ ਕਰਿਓ ਕਿਹਦੇ ਤੋਂ ਕਿੰਨੀ ਉਮੀਦ ਸੀ ਤੇ ਉਹ ਕੀ ਨਹੀਂ, ਕਿਸ ਚੀਜ਼ ਤੇ ਨਹੀਂ ਖਰੇ ਉਤਰੇ ਜਾਂ ਉਤਰੀ। ਬਸ ਪਤਾ ਲੱਗ ਜਾਏਗਾ ਕਿ ਅਸਲ 'ਚ ਜੇ ਉਮੀਦ ਅਸੀਂ ਕੀਤੀ ਸੀ, ਜੇ ਅਸੀਂ ਕਿਸੇ ਤੋਂ ਕੁਝ ਚਾਹਿਆ ਸੀ, ਤਾਂ ਗਲਤੀ ਸਾਡੀ ਸੀ, ਤਾਂ ਸਜ਼ਾ ਵੀ ਸਾਨੂੰ ਹੀ ਮਿਲੂਗੀ। ਉਹ ਭਾਵੇਂ ਸਾਡੇ ਮਨ ਨੂੰ ਮਿਲੇ, ਭਾਵੇਂ ਸਾਡੇ ਦਿਮਾਗ ਨੂੰ ਮਿਲੇ, ਭਾਵੇਂ ਅਸੀਂ ਉਸ ਨੂੰ ਕੋਈ ਰੋਗ ਹੀ ਕਿਉਂ ਨਾ ਬਣਾ ਲਈਏ। ਕੀ ਹੁੰਦਾ ਆ, ਜੋ ਘਟਨਾਵਾਂ, ਜੋ ਚੀਜ਼ਾਂ ਸਾਡੇ ਨਾਲ ਹੁੰਦੀਆਂ ਨੇ, ਜੋ ਸਾਡੇ ਨਾਲ ਬੀਤ ਰਿਹਾ ਹੁੰਦਾ, ਅਸੀਂ ਅਸਲ ਦੇ ਵਿੱਚ ਉਸ ਲਈ ਜ਼ਿੰਮੇਵਾਰ ਸਿਰਫ ਤੇ ਸਿਰਫ ਆਪ ਹੀ ਹੁੰਦੇ ਹਾਂ। ਕੋਈ ਇਨਸਾਨ ਅਗਰ ਕਿਸੇ ਚੀਜ਼ ਲਈ ਜ਼ਿੰਮੇਵਾਰ ਹੈ, ਜਦੋਂ ਨਾ ਤੁਸੀਂ ਆਪਣੀ ਜ਼ਿੰਮੇਵਾਰੀ ਆਪ ਸਾਂਭਣ ਲਈ ਕਾਬਿਲ ਹੋਗੇ ਕਿ ਹਾਂ ਬਾਈ ਮੰਨੋ ਇੱਥੇ ਮੇਰੀ ਗਲਤੀ ਆ, ਮੈਨੂੰ ਇਹਦੇ ਤੋਂ ਉਮੀਦ ਸੀ, ਅਗਲਾ ਪੂਰਾ ਨਹੀਂ ਉਤਰਿਆ, ਅਗਲੇ ਨੂੰ ਦੋਸ਼ ਨਾ ਦਿਓ, ਆਪਣੇ ਸਿਰ ਦੋਸ਼ ਰੱਖੋ ਕਿ ਮੈਂ ਉਸ ਤੋਂ ਇਹ ਉਮੀਦ ਕੀਤੀ ਸੀ, ਇਹ ਮੇਰੀ ਗਲਤੀ ਆ ਤੇ ਮੈਂ ਹੀ ਭੁਗਤਣੀ ਆ ਤੇ ਮੈਂ ਹੀ ਇਹਦੇ ਤੋਂ ਨਿਕਲਣਾ। ਜਦੋਂ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਵੜ ਗਈਆਂ, ਜਦੋਂ ਇਹ ਚੀਜ਼ 'ਚੋਂ ਤੁਸੀਂ ਅਸੈਪਟ ਕਰ ਲਿਆ, ਹਾਂ ਮੈਂ ਚੀਜ਼ ਨੂੰ ਸਵੀਕਾਰ ਕਰਦੇ ਹਾਂ ਜਾਂ ਕਰਦੀ ਹਾਂ ਕਿ ਹਾਂ ਮੇਰੀ ਇਹ ਗਲਤੀ ਸੀ, ਤਾਂ ਸੱਚ ਜਾਣੋ ਓਨੀ ਜਲਦੀ ਉਹ ਜ਼ਖਮ ਭਰਨਾ ਸ਼ੁਰੂ ਹੋ ਜਾਊਗਾ। ਹੁਣ ਦੇਖੋ, ਉਮੀਦ ਤੇ ਤੁਸੀਂ ਕੀਤੀ, ਵਿਸ਼ਵਾਸ ਤੇ ਤੁਸੀਂ ਕੀਤਾ, ਧੋਖਾ ਤੁਹਾਡੇ ਨਾਲ ਹੋਇਆ, ਭੁਗਤੇ ਕੋਈ ਹੋਰ, ਇਹ ਕਿਵੇਂ ਹੋ ਸਕਦਾ? ਜੇ ਉਮੀਦ ਅਸੀਂ ਕੀਤੀ ਆ, ਪਰੇਸ਼ਾਨ ਵੀ ਅਸੀਂ ਹੀ ਹੋਵਾਂਗੇ। ਵਿਸ਼ਵਾਸ ਅਸੀਂ ਕੀਤਾ ਤਾਂ ਇਹਦਾ ਮਤਲਬ ਕਿ ਸਾਡੀ ਹੀ ਗਲਤੀ ਸੀ, ਬਸ ਇਹ ਠੀਕ ਆ, ਓਕੇ ਆ। ਕਿਉਂ? ਕਿਉਂਕਿ ਹੁਣ ਅਸੀਂ ਦੂਜੇ ਤੇ ਚੀਜ਼ਾਂ ਮੜ੍ਹਨੀਆਂ ਬੰਦ ਕਰ ਦਿਆਂਗੇ। ਜਦੋਂ ਤੁਸੀਂ ਦੂਸਰੇ ਦੇ ਚੀਜ਼ਾਂ ਮੜ੍ਹਨੀਆਂ ਬੰਦ ਕਰੋਗੇ, ਸੱਚ ਜਾਣੋ ਇੱਕ ਤਰ੍ਹਾਂ ਨਾਲ ਤੁਹਾਨੂੰ ਆਪਣੇ ਨਾਲ ਆਪਣੇ ਆਪ ਨੂੰ ਜਿਉਣਾ ਆ ਜਾਏਗਾ। ਤੇ ਜਦੋਂ ਤੁਹਾਨੂੰ ਆਪਣੇ ਨਾਲ ਆਪਣੇ ਆਪ ਜਿਉਣਾ ਆ ਗਿਆ, ਹਾਂ ਬਾਈ ਠੀਕ ਆ, ਓਕੇ, ਇਸ ਚੀਜ਼ ਤੋਂ ਸਿੱਖਿਆ ਲੈ ਕੇ ਤੁਸੀਂ ਆਪਣਾ ਰਸਤਾ ਬਣਾਇਆ, ਉਸ ਤੇ ਚੱਲੇ, ਤਾਂ ਸਮਝੋ ਤੁਸੀਂ ਕਾਮਯਾਬ। ਕਿੱਥੇ ਇਹ ਜ਼ਿੰਦਗੀ ਜਿਉਣ 'ਚ, ਇਹ ਦੁਨੀਆਦਾਰੀ ਵਿੱਚ ਕੌਣ ਕੀ ਕਹਿੰਦਾ, ਕਿਵੇਂ ਕਹਿੰਦਾ, ਕਿਸ ਤਰ੍ਹਾਂ ਕਹਿੰਦਾ, ਮਾਇਨੇ ਨਹੀਂ ਰੱਖਦਾ। ਅਸੀਂ ਕਿਸ ਤਰ੍ਹਾਂ ਉਸ ਚੀਜ਼ ਨੂੰ ਲੈਂਦੇ ਹਾਂ, ਕਿਸ ਪੱਖ ਨੂੰ ਸੁਣਦੇ ਹਾਂ, ਕਿਸ ਚੀਜ਼ ਨੂੰ ਆਪਣੇ ਦਿਮਾਗ ਤੇ ਹਾਵੀ ਕਰ ਲੈਂਦੇ ਹਾਂ, ਮਾਇਨੇ ਤਾਂ ਇਹ ਰੱਖਦਾ।
ਕਿਉਂ ਸਾਨੂੰ ਇੰਨਾ ਅਸਰ ਹੁੰਦਾ, ਕਿਉਂ ਸਾਨੂੰ ਇੰਨੀ ਤਕਲੀਫ ਹੁੰਦੀ ਆ ਜੇ ਕੋਈ ਸਾਡੀ ਉਮੀਦ ਤੇ ਖਰਾ ਨਹੀਂ ਉਤਰਦਾ? ਬਈ ਸੋਚੋ ਜਰਾ, ਜੇ ਕਿਸੇ ਨੂੰ ਸਾਡੇ ਤੇ ਵੀ ਉਮੀਦਾਂ ਹੋਣਗੀਆਂ, ਅਸੀਂ ਆਪਣੀ ਜ਼ਿੰਦਗੀ ਜਿਈਏ ਤੇ ਦੂਜੇ ਦੀਆਂ ਉਮੀਦਾਂ ਤੇ ਖਰੇ ਉਤਰੀਏ, ਕਿਉਂਕਿ ਦੂਸਰੇ ਲਈ ਤੇ ਤੁਸੀਂ ਇਹ ਦੁਨੀਆ 'ਚ ਆਏ ਕੋਈ ਨਹੀਂ। ਹਾਂ, ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ ਉਹਦੇ ਲਈ ਅਸੀਂ ਇੱਕ ਉਮੀਦ ਨਹੀਂ ਆ, ਉਹਦੇ ਲਈ ਅਸੀਂ ਇੱਕ ਵਿਸ਼ਵਾਸ ਆ, ਕਿਉਂਕਿ ਵਿਸ਼ਵਾਸ ਜੋ ਹੈ ਇਹ ਸਾਡਾ ਆਪਣੇ ਤੇ ਹੁੰਦਾ, ਆਪਣੇ ਜਿਹੜੀ ਕੁਦਰਤ ਨੇ ਦਿੱਤੇ ਆ। ਕੁਦਰਤ ਦਾ ਦਿੱਤਾ ਰਸਤਾ ਕਦੇ ਵੀ ਰਿਸ਼ਤਾ, ਸੌਰੀ, ਕੁਦਰਤ ਦਾ ਦਿੱਤਾ ਰਿਸ਼ਤਾ ਕਦੇ ਵੀ ਗਲਤ ਨਹੀਂ ਹੋ ਸਕਦਾ। ਰਸਤਾ ਤੇ ਗਲਤ ਹੋਣਾ ਹੀ ਕੀ ਆ, ਜਿਹੜਾ ਸਾਨੂੰ ਉਹਨੇ ਆਪਣੀ ਇੰਟਿਊਸ਼ਨ ਨਾਲ ਸਾਡੇ ਦਿਮਾਗ 'ਚ ਪਾਉਣਾ ਤੇ ਸਾਡੇ ਮਨ 'ਚ ਪਾਉਣਾ। ਜਦੋਂ ਅਸੀਂ ਮਨ ਤੇ ਦਿਮਾਗ ਨੂੰ ਬੈਲੈਂਸ ਕਰਕੇ ਉਹਦੀ ਦਿੱਤੀ ਸੋਚ ਨਾਲ ਆਪਣੀ ਜ਼ਿੰਦਗੀ ਜਿਉਣੀ ਆ ਤਾਂ ਸਮਝੋ ਸਭ ਸਹੀ। ਬਸ ਅਸਲ ਦੇ ਵਿੱਚ ਉਮੀਦ ਹੀ ਸਾਨੂੰ ਪਰੇਸ਼ਾਨ ਕਰਦੀ ਆ, ਉਮੀਦ ਹੀ ਸਾਡਾ ਜ਼ਖਮ ਬਣ ਜਾਂਦੀ ਆ, ਤੇ ਉਮੀਦ ਹੀ ਅਸਲ ਦੇ ਵਿੱਚ ਜਦੋਂ ਅਸੀਂ ਫੇਲ ਹੁੰਦੇ ਹਾਂ ਤਾਂ ਉਹ ਸਾਡੀ ਅਸਲ 'ਚ ਉਮੀਦ ਫੇਲ ਹੋ ਰਹੀ ਹੁੰਦੀ ਆ। ਤੁਸੀਂ ਇੱਕ ਕੰਮ ਕਰਦੇ ਆ, ਸਾਡੇ ਤਾਂ ਆਹ ਹੈਗੇ ਆ, ਉਹਨਾਂ ਨੇ ਸਾਡਾ ਆਹ ਕਰ ਦੇਣਾ, ਇਸ ਕਰਕੇ ਅਸੀਂ ਆਹ ਕਰ ਰਹੇ ਹਾਂ। ਆਮ ਤੌਰ ਤੇ ਸੱਤਰ ਪਰਸੈਂਟ ਲੋਕ ਜਿਹੜੇ ਆ ਕਿਸ ਤਰ੍ਹਾਂ ਕੀ ਕਰ ਰਹੇ ਆ, ਉਹਦੇ ਲਈ ਪਹਿਲਾਂ ਤੋਂ ਹੀ ਉਹਨਾਂ ਨੇ ਸੋਚ ਰੱਖਿਆ ਫਿਊਚਰ ਕੀ ਹੈ, ਭਵਿੱਖ ਕੀ ਹੈ। ਇਹ ਵੀ ਤਾਂ ਇੱਕ ਉਮੀਦ ਹੀ ਆ ਕਿ ਅੱਜ ਨਹੀਂ ਜੀ, ਅੱਗੇ ਦੇਖਿਓ ਤੁਸੀਂ ਕਿੰਨਾ ਵਧੀਆ ਹੋ ਜਾਣਾ। ਆਸ ਹੋਣੀ, ਕੌਨਫੀਡੈਂਸ ਹੋਣਾ ਇੱਕ ਅਲੱਗ ਚੀਜ਼ ਆ, ਪਰ ਇਹ ਉਮੀਦ ਰੱਖਣਾ ਕਿ ਅੱਜ ਨਹੀਂ ਵਧੀਆ, ਅੱਜ ਕਿਉਂ ਨਹੀਂ ਵਧੀਆ ਬਈ? ਅੱਜ ਵੀ ਵਧੀਆ ਹੀ ਆ। ਅੱਜ ਕਹੋ ਬਹੁਤ ਬੈਸਟ ਆ, ਆਉਣ ਵਾਲਾ ਬੈਸਟ ਅਸੀਂ ਕਰ ਲੈਣਾ, ਅਸੀਂ ਹਾਂ ਤਾਂ ਬੈਸਟ ਕਰ ਲਾਂਗੇ। ਇਹ ਜ਼ਿੰਦਗੀ ਜਿਉਣ ਦਾ ਇਨਸਾਨ ਦਾ ਤਰੀਕਾ ਹੋਣਾ ਚਾਹੀਦਾ। ਦੂਜਾ ਥੋੜ੍ਹਾ ਡਿਸਾਈਡ ਕਰੂਗਾ ਬਈ ਤੁਹਾਡਾ ਫਿਊਚਰ ਕੀ ਆ, ਅਸੀਂ ਦੱਸਾਂਗੇ ਤੁਹਾਨੂੰ ਤੁਹਾਡਾ ਫਿਊਚਰ ਕੀ ਆ। ਗਲਤ ਕੋਈ ਨਹੀਂ ਦੱਸ ਸਕਦਾ। ਅੱਜ ਜਿੱਦਾਂ ਦੀ ਨੀਂਹ ਰੱਖ ਰਹੇ ਹਾਂ ਅਸੀਂ, ਉੱਦਾਂ ਦਾ ਹੀ ਮਕਾਨ ਖੜ੍ਹਾ ਹੋਊ ਨਾ। ਜਿੱਦਾਂ ਦਾ ਦਿਮਾਗ ਤੇ ਮਨ ਨੂੰ ਸੋਚ ਕਰਾਂਗੇ, ਉੱਦਾਂ ਦਾ ਹੀ ਕੌਨਫੀਡੈਂਸ ਬਣ ਕੇ ਚਾਰ ਨਹੀਂ, ਚੌਦਾਂ ਨਹੀਂ, ਚਾਲੀ ਨਹੀਂ ਤੇ ਫੇਰ ਭਾਵੇਂ ਜਿੰਨੇ ਮਰਜ਼ੀ ਆਉਣ। ਜਦੋਂ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਆ, ਜਦੋਂ ਤੁਹਾਨੂੰ ਆਪਣੇ ਬਣਾਉਣ ਵਾਲੇ ਤੇ ਵਿਸ਼ਵਾਸ ਆ, ਤਾਂ ਬਸ ਠੀਕ ਹੈ ਫਿਰ, ਤੇ ਠੀਕ ਹੈ ਫਿਰ, ਫਿਰ ਜੋ ਹੋਊ ਉਹੀ ਗੱਲ ਕੁਦਰਤ ਵੱਲੋਂ ਦੇਖੀ ਜਾਊ। ਬਸ ਥੋੜ੍ਹਾ ਜਿਹਾ, ਥੋੜ੍ਹਾ ਜਿਹਾ, ਕਿਉਂਕਿ ਆਪਾਂ ਇੱਕ ਪਰਿਵਾਰ ਆ। ਆਪਣੇ ਆਪ ਬਾਰੇ ਸੋਚੋ, ਆਪਣੇ ਜ਼ਖਮਾਂ ਨੂੰ ਹਰੇ ਨਾ ਰੱਖੋ, ਸਾਰੀਆਂ ਚੀਜ਼ਾਂ ਪਿੱਛੇ ਸੁੱਟ ਕੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਆਪਣੇ ਸਾਹਾਂ ਦੀ ਕੀਮਤ ਨੂੰ ਸਮਝੋ, ਆਪਣੇ ਸਾਹਾਂ ਦੀ ਕੀਮਤ ਨੂੰ ਸਮਝੋ। ਇਹ ਕੁਦਰਤ ਨੇ ਤੁਹਾਨੂੰ ਗੋਡ ਗਿਫਟਡ ਦਿੱਤੇ ਆ, ਤੁਸੀਂ ਆਪਣੀ ਮਰਜ਼ੀ ਨਾਲ ਇਹ ਦੁਨੀਆ 'ਚ ਨਹੀਂ ਆਏ, ਪਰ ਜਿਓ ਤੇ ਮਰਜ਼ੀ ਨਾਲ ਸਕਦੇ ਹੋ। ਜਿਓ, ਖੁੱਲ੍ਹ ਕੇ ਜਿਓ, ਖੁੱਲ੍ਹ ਕੇ ਹੱਸੋ, ਖੁੱਲ੍ਹ ਕੇ ਇੰਜੋਏ ਕਰੋ, ਹਰ ਤਰ੍ਹਾਂ ਨਾਲ ਘੁੰਮੋ। ਬੜੀ ਖੂਬਸੂਰਤ ਦੁਨੀਆ, ਹਰ ਰੋਜ਼ ਕਹਿੰਦੀ ਹਾਂ ਮੈਂ, ਬੜੀ ਖੁਸ਼ ਰਹੋ ਤੁਸੀਂ, ਠੀਕ ਹੈ। ਚਲੋ, ਸਤਾਰਾਂ ਜਨਵਰੀ ਵੀਹ ਸੌ ਛੱਬੀ ਦਿਨ ਹੈ ਜੀ ਸ਼ਨੀਵਾਰ ਦਾ। ਤਿਥੀ ਦੀ ਗੱਲ ਕਰੀਏ ਤਾਂ ਅੱਜ ਦੇ ਦਿਨ ਤਕਰੀਬਨ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਜੋ ਚਤੁਰਥੀ ਤਿਥੀ ਹੈ ਕ੍ਰਿਸ਼ਨ ਪਕਸ਼ ਦੀ ਤਿਥੀ ਤੇ ਮਾਹ ਪੋਹ ਪੋਹ ਤੋਂ ਮਾਘ, ਮਾਘ ਦਾ ਮਹੀਨਾ ਚੱਲ ਰਿਹਾ ਹੁਣ, ਹਨਾ। ਤੇ ਚੰਦਰ ਰਾਸ਼ੀ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਅੱਜ ਸ਼ਨੀਵਾਰ ਵਾਲੇ ਦਿਨ ਸਤਾਰਾਂ ਤਰੀਕ ਨੂੰ ਮੂਲ ਨਕਸ਼ਤਰ ਅੱਠ ਵੱਜ ਕੇ ਬਾਰਾਂ ਮਿੰਟ ਤੱਕ ਸਵੇਰੇ ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗੇਗੀ। ਉਸ ਤੋਂ ਬਾਅਦ ਪੂਰਬ ਪੂਰਬ ਅਸ਼ਾੜਾ ਨਕਸ਼ਤਰ ਚੱਲੇਗਾ ਸ਼ੁੱਕਰ ਦਾ। ਧਨੂ ਰਾਸ਼ੀ 'ਚ ਚੰਦਰਮਾ ਭਦਰਾ, ਜੋ ਕੱਲ ਰਾਤ ਦਸ ਵੱਜ ਕੇ ਦਸ ਮਿੰਟ ਤੋਂ ਸ਼ੁਰੂ, ਵੀਹ ਬਾਈ ਮਿੰਟ ਤੋਂ ਸੌਰੀ ਸ਼ੁਰੂ ਹੋਈ ਸੀ, ਅੱਜ ਦਿਨੇ ਗਿਆਰਾਂ ਵੱਜ ਕੇ ਤੇਰਾਂ ਮਿੰਟ ਤੇ ਖਤਮ ਹੋ ਜਾਏਗੀ। ਬੁੱਧ ਅੱਜ ਮਕਰ ਰਾਸ਼ੀ 'ਚ ਦਸ ਵੱਜ ਕੇ ਤੇਈ ਮਿੰਟ ਤੋਂ ਚਲੇ ਜਾਣਗੇ। ਗੰਢ ਮੂਲ ਅੱਠ ਬਾਰਾਂ ਤੇ ਖਤਮ ਨੇ, ਮੈਂ ਤੁਹਾਨੂੰ ਦੱਸ ਦਿੱਤਾ। ਨਾਲ ਹੀ ਅੱਜ ਦੇ ਦਿਨ ਸ਼ਨੀਵਾਰ ਵਾਲੇ ਦਿਨ ਤਕਰੀਬਨ ਜੇ ਆਪਾਂ ਦੇਖੀਏ ਤਾਂ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਇਹ ਸੀ ਜੀ ਸਿਤਾਰਿਆਂ ਬਾਰੇ ਜਾਣਕਾਰੀ। ਤੇ ਹੁਣ ਆਪਾਂ ਜਾਣਾਂਗੇ ਬੁੱਧ ਦਾ ਰਾਸ਼ੀ ਪਰਿਵਰਤਨ। ਸੂਰਜ, ਬੁੱਧ, ਸ਼ੁੱਕਰ, ਮੰਗਲ, ਫਿਰ ਚਾਰ ਗ੍ਰਹਿ ਇਕੱਠੇ ਹੋ ਰਹੇ ਆ, ਕੀ ਪ੍ਰਭਾਵ ਪਾਉਣਗੇ ਮਕਰ ਰਾਸ਼ੀ 'ਚ, ਇਸ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਬੁੱਧ ਤੀਜੇ ਖਾਨੇ ਦਾ ਮਾਲਕ ਆ, ਨੌਵੇਂ ਖਾਨੇ ਚੋਂ ਨਿਕਲ ਕੇ ਦਸਵੇਂ ਖਾਨੇ 'ਚ ਜਾ ਰਿਹਾ। ਥੋੜੀ ਜਿਹੀ ਤਾਂ ਰਿਲੈਕਸ ਮਿਲੇਗੀ ਤੁਹਾਨੂੰ ਪਰਿਵਾਰ ਵੱਲੋਂ, ਆਉਣ ਵਾਲੇ ਕੱਲ ਦੀ ਚਿੰਤਾ ਵੀ ਥੋੜੀ ਜਿਹੀ ਘਟੇਗੀ। ਨੌਵੇਂ ਸਥਾਨ ਬ੍ਰਹਿਸਪਤ ਦਾ ਸੀ ਤੇ ਬ੍ਰਹਿਸਪਤ ਨੇ ਜੋ ਤੁਹਾਡੇ ਲਈ ਸ਼ੁਭ ਕੰਮ ਕੀਤੇ, ਤੁਹਾਡੀ ਐਨਰਜੀ ਨੂੰ ਸ਼ੁਭ ਕੀਤਾ, ਉਹ ਵੈਸੇ ਤੁਹਾਡੇ ਲਈ ਸ਼ੁਭ ਹੁੰਦਾ ਹੀ ਜਾਏਗਾ। ਪਰ ਦਸਵੇਂ ਸੂਰਜ ਬੁੱਧ ਦੀ ਯੁਤੀ ਜੋ ਹੈ, ਅੱਛੇ ਲੋਕਾਂ ਨਾਲ ਸੰਬੰਧ ਤੇ ਆਪਣਾ ਜੋ ਤੁਹਾਡਾ ਕੰਮ ਕਰਮ ਹੈ ਉਹ ਅੱਛੇ ਲੋਕਾਂ ਨਾਲ ਮੀਟਿੰਗ ਨਾਲ ਅੱਗੇ ਵਧਣਾ ਸ਼ੁਰੂ ਹੋ ਜਾਏਗਾ। ਗ੍ਰਹਿ ਸ਼ੁਭ ਨੇ, ਅੱਛੇ ਨੇ। ਬੁੱਧ ਦਾ ਰਾਸ਼ੀ ਪਰਿਵਰਤਨ ਮੰਗਲ ਨੂੰ ਨੇਕ ਕਰੇਗਾ। ਪ੍ਰਾਪਰਟੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਦੀ ਬਾਣੀ ਦਾ ਪ੍ਰਭਾਵ ਦੂਜੇ ਤੇ ਸ਼ੁਭ ਪਵੇਗਾ, ਮਤਲਬ ਜੋ ਬੋਲੋਗੇ ਅਗਲਾ ਸੁਣੇਗਾ ਵੀ। ਇਹ ਹੋਣ ਵਾਲਾ ਤਾਂ ਤੁਹਾਡੇ ਲਈ ਅੱਛਾ ਹੀ ਆ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਸਾਹ ਆਉਣਾ ਵਾ। ਬੁੱਧ ਅੱਠਵੇਂ ਸਥਾਨ 'ਚ ਹੈ, ਧਨ ਸਥਾਨ ਦਾ ਮਾਲਕ ਸੀ, ਅੱਠਵੇਂ 'ਚ ਗਿਆ ਹੋਇਆ ਸੀ, ਬੜੇ ਥੋੜੇ ਬਹੁਤੇ ਨੁਕਸਾਨ ਜੇ ਵੀ ਹੋਏ ਪੈਸੇ ਵੱਲੋਂ, ਤੇ ਚੱਲ ਹੁਣ ਉਹਨੇ ਦਸਵੇਂ ਸਥਾਨ, ਨੌਵੇਂ ਸਥਾਨ 'ਚ ਚਲੇ ਜਾਣਾ ਆ, ਕਿਉਂਕਿ ਸੂਰਜ ਬੁੱਧ ਦੀ ਜੁੱਤੀ ਬਣਨੀ ਆ। ਥੋੜਾ ਜਿਹਾ ਸੱਟ ਚੋਟ ਤੋਂ ਬਚਿਓ, ਲੱਤ ਬਾਂਹ 'ਚ, ਗੋਡੇ 'ਚ ਕਿਸੇ ਦੇ ਵੀ ਦਰਦ ਹੋ ਰਿਹਾ ਤਾਂ ਤੁਸੀਂ ਕੀੜਿਆਂ ਨੂੰ ਸ਼ੱਕਰ ਆਟਾ ਪਾ ਸਕਦੇ ਹੋ, ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ। ਪਰ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਤਰੱਕੀ ਤੇ ਨਾਲ ਆਪਣਾ ਕੰਮ ਕਰਨ ਵਾਲਿਆਂ ਨੂੰ ਭਰਪੂਰ ਫਾਇਦਾ ਉਹਨਾਂ ਦੇ ਕੰਮ 'ਚ ਹੋਏਗਾ। ਪਿਤਾ ਦੀ ਸਿਹਤ ਥੋੜੀ ਬਹੁਤੀ ਖਰਾਬ ਰਹਿ ਸਕਦੀ ਆ, ਉਹਦੇ ਲਈ ਤੁਸੀਂ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਰੱਖ ਲੈਣਾ ਜਾਂ ਆਪਣੇ ਪਿਤਾ ਦੀ ਜੇਬ 'ਚ ਰਖਾ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦਾ ਇਹ ਲਗਨ ਦਾ ਮਾਲਕ ਰਾਸ਼ੀ ਤੋਂ ਜਾਏਗਾ ਅੱਠਵੇਂ ਸਥਾਨ ਵਿੱਚ। ਥੋੜੀ ਬਹੁਤੀ ਚਿੰਤਾ ਤਾਂ ਵਧੀ ਘਰ ਪਰਿਵਾਰ ਨੂੰ ਲੈ ਕੇ, ਥੋੜੀ ਬਹੁਤੀ ਚਿੰਤਾ ਵਧੀ ਥੋੜੇ ਆਪਣੇ ਪਰ ਘਰ ਘਰੇਲੂ ਪਰੇਸ਼ਾਨੀ, ਪੇਟ ਸੰਬੰਧੀ ਇਨਫੈਕਸ਼ਨ ਨੂੰ ਲੈ ਕੇ। ਤਾਂ ਹੁਣ ਬੁੱਧ ਅੱਠਵੇਂ ਆ ਗਿਆ ਆ, ਥੋੜਾ ਜਿਹਾ ਸੰਭਲ ਕੇ ਚੱਲਣਾ ਪੈਣਾ। ਕਿਸੇ ਪੇਪਰ ਵਰਕ ਨੂੰ ਲੈ ਕੇ ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ ਆ, ਥੋੜਾ ਇਸ ਚੀਜ਼ ਨੂੰ ਲੈ ਕੇ ਧਿਆਨ ਰੱਖੋਗੇ ਤਾਂ ਜ਼ਿਆਦਾ ਵਧੀਆ। ਨਾਲ ਬੁੱਧ ਦੀ ਐਨਰਜੀ ਤੇ ਮੰਗਲ ਦੇ ਨਾਲ ਹੋਣ ਕਰਕੇ ਦੰਦਾਂ ਦੀ ਪ੍ਰੋਬਲਮ, ਪੇਟ ਦੀ ਪ੍ਰੋਬਲਮ ਵੀ ਤੰਗ ਕਰ ਸਕਦੀ ਆ, ਥੋੜਾ ਇਹ ਵੀ ਧਿਆਨ ਰੱਖਣਾ ਆ। ਤੇ ਨਾਲ ਤੁਸੀਂ ਕੋਸ਼ਿਸ਼ ਕਰਨੀ ਆ ਰਸੋਈ 'ਚ ਬੈਠ ਕੇ ਖਾਣਾ ਤੇ ਬੱਚਿਆਂ ਨੂੰ ਖੱਟੀਆਂ ਟੌਫੀਆਂ ਦੇਣੀਆਂ ਸ਼ੁਰੂ ਕਰ ਦੇਣੀਆਂ ਨੇ ਤਕਰੀਬਨ ਫਰਵਰੀ ਤੱਕ। ਮੈਂ ਤੁਹਾਨੂੰ ਤਰੀਕ ਐਗਜ਼ੈਕਟ ਵੀ ਦੱਸ ਦੂੰ ਕਿ ਕਿੰਨੀ ਤਰੀਕ ਤੱਕ ਬੁੱਧ ਇੱਥੇ ਰਹੇਗਾ। ਤਕਰੀਬਨ ਪੱਚੀ ਕੁ ਫਰਵਰੀ ਤੱਕ ਮੇਰੇ ਹਿਸਾਬ ਨਾਲ ਰਹਿਣ ਵਾਲਾ ਆ।
ਤੁਹਾਨੂੰ ਮੈਂ ਦੱਸ ਵੀ ਦਿੰਦੀ ਹਾਂ, ਸੌਰੀ, ਤਿੰਨ ਫਰਵਰੀ ਤੱਕ। ਤਿੰਨ ਫਰਵਰੀ ਨੂੰ ਕੁੰਭ 'ਚ ਚਲੇ ਜਾਏਗਾ। ਤਿੰਨ ਫਰਵਰੀ ਤੱਕ ਹੀ ਆ, ਕੋਈ ਜ਼ਿਆਦਾ ਦਿਨ ਤਾਂ ਹੈ ਨਹੀਂ ਆ, ਤੇ ਥੋੜ੍ਹਾ ਆਰਾਮ ਨਾਲ ਟਾਈਮ ਕੱਢ ਲੈਣਾ ਚੰਗਾ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ, ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ ਗ੍ਰਹਿਾਂ ਮੁਤਾਬਕ ਬੁੱਧ ਆ ਗਿਆ ਜੀ ਸੂਰਜ ਦੇ ਨਾਲ ਸੱਤਵੇਂ ਸਥਾਨ 'ਚ, ਤੁਹਾਡੇ ਧਨ ਦਾ ਮਾਲਕ। ਆਫਰ ਆਈ ਤੁਹਾਨੂੰ ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ, ਆਫਰ ਆਈ ਤੁਹਾਨੂੰ ਆਪਣੇ ਪਰਿਵਾਰ ਨਾਲ ਕਿਸੇ ਤਰ੍ਹਾਂ ਨਾਲ ਦੂਰ ਦੁਰਾਡੇ ਯਾਤਰਾ ਕਰਨ ਦੀ। ਬਹੁਤ ਵਧੀਆ, ਘੁੰਮਣਾ ਫਿਰਨਾ ਚਾਹੀਦਾ ਆ। ਬੁੱਧ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਆ ਜੋ ਸੱਤਵੇਂ ਸਥਾਨ 'ਚ ਗਿਆ ਆ, ਤਾਂ ਇਸ ਕਰਕੇ ਪਾਰਟਨਰਸ਼ਿਪ ਵਿੱਚ ਤੇ ਲਾਈਫ ਪਾਰਟਨਰ ਨਾਲ ਥੋੜ੍ਹੇ ਜਿਹੇ ਉਲਝੇਵੇਂ ਕਰਨ ਤੋਂ ਬਚੋ, ਖਾਸ ਤੌਰ ਤੇ ਬਹਿਸਬਾਜ਼ੀ ਕਰਨ ਤੋਂ ਬਚੋ। ਇਹ ਬਹਿਸਬਾਜ਼ੀ ਤੁਹਾਨੂੰ ਐਵੇਂ ਹੀ ਇਰੀਟੇਟ ਕਰੂਗੀ, ਖਿਝੋਗੇ ਤੇ ਫਿਰ ਐਵੇਂ ਹੀ ਪਰਿਵਾਰ ਦਾ ਮਾਹੌਲ ਖਰਾਬ ਹੋਏਗਾ। ਠੀਕ ਹੈ, ਤੁਹਾਡੇ ਆਪਣੇ ਲੌਜਿਕ ਨੇ, ਤੁਹਾਡੇ ਆਪਣੇ ਤਰਕ ਨੇ, ਪਰ ਫਿਰ ਵੀ ਥੋੜ੍ਹਾ ਸੰਭਲ ਕੇ ਹੀ ਚੱਲੋਗੇ ਤਾਂ ਜ਼ਿਆਦਾ ਵਧੀਆ ਰਹੋ। ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ ਤੇ ਬਿਨਾਂ ਕਹੇ ਕਿਸੇ ਦੀ ਜ਼ਮਾਨਤ ਖਵਾਉਣ 'ਚ ਨਹੀਂ ਪੈਣਾ, ਕਿਤੇ ਸਾਈਨ ਨਹੀਂ ਕਰਨਾ, ਠੀਕ? ਤਾਂ ਸਮਝੋ ਇਹ ਬੁੱਧ ਦਾ ਰਾਸ਼ੀ ਪਰਿਵਰਤਨ ਚੰਗਾ ਰਹੇਗਾ। ਇਸ ਟਾਈਮ ਤੇ ਹਰਾ ਰੰਗ ਬਿਲਕੁਲ ਵੀ ਨਹੀਂ ਪਾਉਣਾ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਲਈ ਧਨ ਦਾ ਮਾਲਕ, ਇਨਕਮ ਦਾ ਮਾਲਕ ਜਾਏਗਾ ਛੇਵੇਂ ਸਥਾਨ ਵਿੱਚ, ਤਾਂ ਕੋਈ ਇੱਥੇ ਨੁਕਸਾਨ ਨਹੀਂ ਕਰੇਗਾ ਕਿਉਂਕਿ ਤੁਹਾਡੇ ਲਗਨ ਦੇ ਮਾਲਕ ਨਾਲ ਬੈਠਾ ਆ। ਸਰਕਾਰੀ ਤੌਰ ਤੇ ਚੱਲੇ ਹੋਏ ਉਲਝੇਵਿਆਂ ਦਾ ਹੱਲ ਵੀ ਮਿਲੇਗਾ, ਨੇਮ ਫੇਮ ਵੀ ਵਧੇਗਾ, ਵਿਰੋਧੀ ਦਬੇ ਰਹਿਣਗੇ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਥੋੜ੍ਹਾ ਜਿਹਾ ਵਹਿਮ ਦਿਮਾਗ ਵਿੱਚ ਕਿਸੇ ਦੀਆਂ ਚਾਲਾਂ ਨੂੰ ਲੈ ਕੇ ਹੋ ਸਕਦਾ ਕਿ ਸਾਡੇ ਬਾਰੇ ਸੋਚਦੇ ਆ, ਸਾਡੇ ਬਾਰੇ ਕਰਦੇ ਆ। ਜੋ ਕੋਈ ਕੁਛ ਕਰ ਰਿਹਾ ਕਰਨ ਦੋ, ਸੂਰਜ ਉੱਚਦਾ ਆ। ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਫੰਕਸ਼ਨ ਦੀ ਤਿਆਰੀ ਚੱਲ ਰਹੀ ਆ ਤਾਂ ਉੱਥੇ ਤੁਹਾਡੇ ਲਈ ਵਧੀਆ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ ਆ। ਬਸ ਰਸੋਈ 'ਚ ਬੈਠ ਕੇ ਖਾਣਾ ਖਾਣਾ ਸ਼ੁਰੂ ਕਰੋ ਤੇ ਕੀੜਿਆਂ ਨੂੰ ਸ਼ੱਕਰ ਆਟਾ ਪਾਓ। ਵਰਗੋ ਯਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਲਗਨ ਦਾ ਹੀ ਮਾਲਕ ਗਿਆ ਰਾਸ਼ੀ ਤੋਂ ਪੰਜਵੇਂ ਸਥਾਨ 'ਚ, ਬਹੁਤ ਵਧੀਆ ਹੋ ਗਿਆ। ਹੁਣ ਮਾਤਾ ਦੀ ਸਿਹਤ ਵੀ ਠੀਕ ਹੋਏਗੀ। ਪੇਟ ਸੰਬੰਧੀ ਉਹਨਾਂ ਨੂੰ ਕੋਈ ਪਰੇਸ਼ਾਨੀ ਆਈ ਸੀ, ਪੇਟ 'ਚ ਗਰਮੀ ਹੋਈ ਸੀ, ਇਨਫੈਕਸ਼ਨ ਹੋਈ ਸੀ, ਉਹ ਠੀਕ ਹੋ ਜਾਏਗੀ। ਤੁਹਾਡੇ ਆਪਣੇ ਲਈ ਤੁਹਾਨੂੰ ਸ਼ੁਭ ਸ਼ੁਭ ਬੋਲਣਾ ਚੰਗਾ ਫਾਇਦਾ ਦੇਵੇਗਾ। ਨਾਲ ਹੀ ਬੱਚਿਆਂ ਨੂੰ ਲੈ ਕੇ ਟੈਨਸ਼ਨ ਪਰੇਸ਼ਾਨੀ ਜੋ ਦਿਮਾਗ ਤੇ ਚੜ੍ਹੀ ਸੀ ਉਹਦਾ ਹੱਲ ਹੋ ਜਾਊਗਾ। ਕਹਿ ਸਕਦੇ ਹਾਂ ਸਿਤਾਰੇ ਚੰਗੇ ਆ ਇਸ ਟਾਈਮ ਤੇ ਤਕਰੀਬਨ ਤਿੰਨ ਫਰਵਰੀ ਤੱਕ। ਇੱਕ ਤਾਂ ਸ਼ੁਭ ਸ਼ੁਭ ਬੋਲੋ, ਤਾਂਬੇ ਦਾ ਪੈਸਾ ਕੋਲ ਰੱਖੋ ਤੇ ਖਾਸ ਤੌਰ ਤੇ ਧਿਆਨ ਰੱਖਣਾ ਹੈ ਤੁਸੀਂ ਆਪਣੀ ਭੈਣ ਨਾਲ ਸੰਬੰਧ ਸਹੀ ਰੱਖਣੇ ਆ। ਅਗਲੀ ਰਾਸ਼ੀ ਲਿਬੜਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਕਿਸਮਤ ਦਾ ਮਾਲਕ ਬੁੱਧ ਜੋ ਹੈ ਬੈਠੇਗਾ ਰਾਸ਼ੀ ਤੋਂ ਚੌਥੇ ਸਥਾਨ ਵਿੱਚ। ਘਰ, ਮਕਾਨ, ਪਲਾਟ ਲੈਣ ਲਈ ਇਹ ਸਮਾਂ ਬਿਲਕੁਲ ਅੱਛਾ। ਸੂਰਜ ਬੁੱਧ ਦੀ ਯੁਤੀ ਤੁਹਾਨੂੰ ਯਾਤਰਾ ਵੀ ਕਰਵਾ ਸਕਦੀ ਹੈ, ਵਿਦੇਸ਼ ਯਾਤਰਾ, ਲੰਬੀ ਯਾਤਰਾ, ਕਿਸੇ ਤਰ੍ਹਾਂ ਦੀ ਪਲੈਨਿੰਗ ਤੁਸੀਂ ਕਰਨੀ ਆ ਤਾਂ ਇਸ ਟਾਈਮ ਤੇ ਕਰ ਸਕਦੇ ਹੋ। ਮਾਤਾ ਦੀ ਸਿਹਤ ਵੀ ਥੋੜ੍ਹੀ ਜਿਹੀ ਸਹੀ ਰਹੇਗੀ, ਪਰ ਬੀ ਪੀ ਦੀ ਪ੍ਰੋਬਲਮ ਥੋੜ੍ਹੀ ਵੱਧ ਘੱਟ ਸਕਦੀ ਹੈ, ਇਸ ਕਰਕੇ ਥੋੜ੍ਹਾ ਇਹ ਵੀ ਧਿਆਨ ਰੱਖਣਾ ਕਿ ਕਿਸੇ ਤਰ੍ਹਾਂ ਨਾਲ ਕੋਈ ਪਰੇਸ਼ਾਨੀ ਬੀ ਪੀ ਦੀ ਵਜ੍ਹਾ ਨਾਲ ਆ ਰਹੀ ਹੋਵੇ ਤਾਂ ਚੱਲਦੇ ਪਾਣੀ 'ਚ ਚੌਲ, ਦੁੱਧ, ਜਲ ਪ੍ਰਵਾਹ ਕਰਦੇ ਰਹਿਣਾ ਤੇ ਪੰਛੀਆਂ ਨੂੰ ਸਤਨਾਜਾ ਪਾ ਸਕਦੇ ਹੋ ਤੁਸੀਂ ਘਰ ਤੋਂ ਬਾਹਰ।
ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਰਾਸ਼ੀ ਪਰਿਵਰਤਨ ਸਹੀ ਕਰੇਗਾ, ਕਿਉਂਕਿ ਤੀਜੇ ਸਥਾਨ ਵਿੱਚ ਜਾਏਗਾ, ਪਰ ਅੱਠਵੇਂ ਖਾਨੇ ਦਾ ਮਾਲਕ ਆ, ਤਾਂ ਭਾਈ ਭੈਣ ਦੀ ਸਿਹਤ ਦਾ ਧਿਆਨ ਰੱਖਣਾ ਤੁਸੀਂ, ਛੋਟੇ ਵੱਡੇ ਭਾਈ ਭੈਣ ਨਾਲ ਬਹਿਸਬਾਜ਼ੀ ਨਹੀਂ ਕਰਨੀ। ਤੀਜੀ ਗੱਲ ਸਭ ਤੋਂ ਜ਼ਰੂਰੀ ਇਹ ਆ ਕਿ ਸਰਕਲ, ਪੁਰਾਣੇ ਦੋਸਤ ਮਿੱਤਰ ਮਿਲਣਗੇ, ਉਹਨਾਂ ਨਾਲ ਟਾਈਮ ਸਪੈਂਡ ਹੋਏਗਾ ਔਰ ਸੂਰਜ ਬੁੱਧ ਦਾ ਯੋਗ ਜੋ ਹੈ ਇਹ ਤੁਹਾਡੇ ਆਲੇ ਦੁਆਲੇ ਸਰਕਲ ਵੱਲੋਂ ਤੁਹਾਡਾ ਨੇਮ ਫੇਮ ਚਮਕਾਉਣ ਲਈ ਕਾਰਗਰ ਸਾਬਤ ਹੋਵੇਗਾ। ਕੰਮ ਕਿਸੇ ਵੀ ਤਰ੍ਹਾਂ ਦਾ ਹੋਵੇ, ਰਸੋਈ ਕੰਮ ਕਿਸੇ ਵੀ ਤਰ੍ਹਾਂ ਦਾ ਹੋਵੇ, ਬਸ ਮੰਗਲ, ਰਸੋਈ ਦੇ ਵਿੱਚ ਸ਼ਹਿਦ ਰੱਖਣ ਤੇ ਮੰਗਲ ਦੀ ਐਨਰਜੀ ਸ਼ੁਭ ਹੋਏਗੀ। ਤੇ ਸੂਰਜ ਬੁੱਧ ਦੀ ਯੁਤੀ ਵੈਸੇ ਵੀ ਰਾਜਨੀਤਿਕ ਤੌਰ ਤੇ ਨੇਮ ਫੇਮ ਲਈ ਚੰਗੇ ਸਿਤਾਰੇ ਤੁਹਾਡਾ ਸ਼ੁਭ ਸਾਥ ਦੇਣਗੇ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਹੁਣ ਧਨੂ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਬੁੱਧ ਲਗਨ ਚੋਂ ਨਿਕਲੇਗਾ, ਬਹੁਤ ਹੀ ਅੱਛਾ। ਭਾਵੇਂ ਸੱਤਵੇਂ ਖਾਨੇ ਨੂੰ ਦੇਖ ਰਿਹਾ ਸੀ, ਪਰ ਫਿਰ ਵੀ ਬੁੱਧ ਐਂਟੀ ਗ੍ਰਹਿ ਹੋਣ ਕਰਕੇ ਇਹਨੇ ਥੋੜ੍ਹਾ ਸਿਰ ਦੀਆਂ ਨਾੜਾਂ 'ਚ ਪ੍ਰੋਬਲਮ ਵੀ ਦਿੱਤੀ, ਥੋੜ੍ਹਾ ਜਿਹਾ ਪਾਰਾ ਵੀ ਵਧਾਇਆ। ਤੇ ਨਾਲ ਹੁਣ ਜਦੋਂ ਸੂਰਜ ਨਿਕਲ ਗਿਆ ਸੀ ਤਾਂ ਇਕੱਲਾ ਬੁੱਧ ਥੋੜ੍ਹਾ ਪਰੇਸ਼ਾਨ ਵਪਾਰ ਕੰਮਕਾਰ ਨੂੰ ਲੈ ਕੇ ਕਰ ਹੀ ਰਿਹਾ ਸੀ। ਤਾਂ ਚਲੋ ਹੁਣ ਇੱਥੋਂ ਬੁੱਧ ਨਿਕਲ ਕੇ ਦੂਸਰੇ ਖਾਨੇ ਵਿੱਚ ਜਾਏਗਾ, ਔਲਾਦ ਸੰਬੰਧੀ ਟੈਨਸ਼ਨਾਂ ਥੋੜ੍ਹੀਆਂ ਜਿਹੀਆਂ ਘਟਣਗੀਆਂ, ਫਿਰ ਵੀ ਔਲਾਦ ਦੀ ਸੰਗਤ ਨੂੰ ਲੈ ਕੇ ਥੋੜ੍ਹਾ ਧਿਆਨ ਸਤਰਕ ਰਹਿਣਾ ਚਾਹੀਦਾ ਤੁਹਾਨੂੰ। ਤੇ ਦੂਸਰੀ ਗੱਲ ਇਹ ਆ ਕਿ ਦੋ ਚਾਰ ਬਦਾਮ, ਨਾਰੀਅਲ ਸ਼ਨੀਵਾਰ ਮੰਦਰ ਦੋ, ਆਂਢ ਗੁਆਂਢ 'ਚ ਕਿਸੇ ਨਾ ਕਿਸੇ ਨਾਲ ਕੋਈ ਰੌਲਾ ਪੈ ਜਾਏਗਾ, ਕੋਈ ਜਰ ਜਰੂ ਜ਼ਮੀਨ ਦਾ ਝਗੜਾ ਚੱਲ ਪਵੇਗਾ, ਪਰ ਕੋਈ ਅਗਰ ਸਮਝਦਾਰੀ ਨਾਲ ਚੱਲਦੇ ਹੋ ਤਾਂ ਹੱਲ ਵੀ ਤੁਹਾਨੂੰ ਵਧੀਆ ਮਿਲ ਜਾਏਗਾ। ਕੋਈ ਨੁਕਸਾਨ ਵਾਲੀ ਗੱਲ ਤਾਂ ਹੈ ਨਹੀਂ ਹੈ, ਪਰ ਫਿਰ ਵੀ ਬਹੁਤ ਸਹਿਜਤਾ ਨਾਲ ਗੁੱਸੇ ਤੇ ਕੰਟਰੋਲ ਰੱਖ ਕੇ, ਪਾਰੇ ਨੂੰ ਕੰਟਰੋਲ ਰੱਖ ਕੇ ਚੱਲਣਾ ਧਨੂ ਰਾਸ਼ੀ ਵਾਲਿਆਂ ਲਈ ਸ਼ੁਭ ਫਲ ਦਵਾਏਗਾ। ਵਾਣੀ ਨਾਲ ਸੰਬੰਧਿਤ ਕੰਮ ਕਰਨ ਵਾਲਿਆਂ ਲਈ ਇਹ ਸਮਾਂ ਬਹੁਤ ਬੈਸਟ ਜਾਣ ਵਾਲਾ ਆ। ਕੈਪਰੀਕੌਨ ਮਕਰ ਰਾਸ਼ੀ, ਸਿਤਾਰੇ ਚੰਗੇ, ਕਿਉਂਕਿ ਬੁੱਧ ਜੋ ਹੈ ਉਹ ਤੁਹਾਡੀ ਕਿਸਮਤ ਦਾ ਮਾਲਕ ਹੈ, ਨੌਵੇਂ ਖਾਨੇ ਦਾ ਮਾਲਕ ਹੈ, ਤਾਂ ਵਧੀਆ। ਪੇਪਰ ਵਰਕ ਲੈ ਕੇ ਜੋ ਕੋਈ ਤੁਹਾਡੀ ਪਰੇਸ਼ਾਨੀ ਸੀ ਉਹਦਾ ਹੱਲ ਤੁਹਾਨੂੰ ਮਿਲਿਆ, ਕੰਮਕਾਰ ਅੱਛਾ ਹੋਇਆ, ਤੁਹਾਡਾ ਕੌਨਫੀਡੈਂਸ ਵਧਿਆ। ਰਾਜਨੀਤਿਕ ਲੋਕਾਂ ਨਾਲ ਮੀਟਿੰਗ ਦੇ ਲਈ ਵੀ ਤੁਹਾਨੂੰ ਕਿਤੋਂ ਨਿਯੁਕਤਾ ਸੱਦਾ ਆ ਸਕਦਾ ਆ। ਸੂਰਜ ਬੁੱਧ ਦੀ ਯੁਤੀ ਤੁਹਾਨੂੰ ਬੁੱਧਿੱਤਿਆ ਯੋਧ ਯੋਗ ਬਣਾਊਗੀ, ਜੋ ਕਿ ਕਹਿ ਸਕਦੇ ਹਾਂ ਆਪਾਂ ਕਿ ਸਮਝਦਾਰੀ ਯਾਨੀ ਦਿਮਾਗ ਤੋਂ ਚੱਲੋਗੇ ਤੁਸੀਂ ਮਨ ਦੇ ਬਜਾਏ, ਤਾਂ ਸਿਤਾਰੇ ਤੁਹਾਡੇ ਚੰਗੇ ਔਰ ਪੂਰੀ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਬਿਜ਼ਨਸ, ਵਪਾਰ, ਕੰਮਕਾਰ, ਨੌਕਰੀ, ਹਰ ਕਿਸੇ ਨਾਲ ਲਈ ਇਹ ਚਾਰ ਗ੍ਰਹਿਾਂ ਦੀ ਯੁਤੀ ਤੁਹਾਨੂੰ ਅੱਛਾ ਸਾਬਤ ਕਰੇਗੀ। ਫੈਸਲੇ ਕਿਸੇ ਵੀ ਤਰ੍ਹਾਂ ਦੇ ਹੋਣ ਬਿਲਕੁਲ ਤੁਹਾਡੇ ਹੱਕ ਵਿੱਚ ਹੀ ਹੋਣਗੇ। ਨਾਲ ਕੋਸ਼ਿਸ਼ ਇਹ ਕਰਨੀ ਹੈ ਕਿ ਧੁੱਪ 'ਚ ਸਿਰ ਢੱਕ ਕੇ ਰੱਖਣ ਨਾਲ ਸ਼ਨੀ ਦੀ ਐਨਰਜੀ ਸ਼ੁਭ ਫਲ ਦੇਵੇਗੀ ਤੇ ਬੁੱਧ ਵੀ ਚੰਗਾ ਹੋ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਬੁੱਧ ਅੱਠਵੇਂ ਖਾਨੇ ਦਾ ਤੇ ਤੁਹਾਡੀ ਸੋਚ ਦਾ ਮਾਲਕ ਹੈ। ਚੰਗਾ ਸਮਾਂ ਸੀ ਤੁਹਾਡਾ, ਵਧੀਆ ਆਪਣੇ ਘਰ ਨੂੰ ਦੇਖ ਰਿਹਾ ਸੀ ਬੁੱਧ, ਪਰ ਕੋਈ ਨਾ ਕੋਈ ਕਈ ਵਾਰੀ ਲੱਗਿਆ ਕਿ ਕਿੱਦਾਂ ਦੀ ਬੇਵਕੂਫੀ ਹੋ ਜਾਂਦੀ ਆ ਕਿ ਸਾਡਾ ਨੁਕਸਾਨ ਹੋ ਜਾਂਦਾ। ਤੇ ਇੱਥੇ ਬੁੱਧ ਨੇ ਕੀ ਕਰਨਾ, ਤੁਹਾਡੀ ਰਾਸ਼ੀ ਤੋਂ ਬਾਰ੍ਹਵੇਂ ਜਾਣਾ ਆ ਤੇ ਸੂਰਜ ਬੁੱਧ ਤੇ ਸ਼ੁੱਕਰ ਮੰਗਲ ਨੇ ਜਾਣਾ। ਇੱਕ ਤਾਂ ਆਪਣੀਆਂ ਅੱਖਾਂ ਦਾ ਧਿਆਨ ਰੱਖਣਾ, ਨਿਗਾਹ ਘੱਟ ਹੋ ਸਕਦੀ ਆ ਤੇ ਉਹਦੀ ਵਜ੍ਹਾ ਨਾਲ ਕੋਈ ਤੁਹਾਨੂੰ ਪਰੇਸ਼ਾਨੀ, ਕੱਚੀ ਲੱਸੀ ਦੇ ਛਿੱਟੇ ਅੱਖਾਂ ਤੇ ਮਾਰਦੇ ਰਹਿਣਾ ਆ। ਤੇ ਦੂਜਾ ਘਰ ਦੀ ਛੱਤ ਸਾਫ਼ ਰੱਖਣੀ ਆ। ਤੇ ਤੀਜਾ ਸਭ ਤੋਂ ਜ਼ਰੂਰੀ, ਪਤਾਸੇ ਦਾ ਸੇਵਨ ਕਰਕੇ ਦਿਨ ਦੀ ਕੀਤੀ ਸ਼ੁਰੂਆਤ ਤਿੰਨ ਫਰਵਰੀ ਤੱਕ ਕੌਨਫੀਡੈਂਸ ਤੇ ਸ਼ੁੱਕਰ ਨੂੰ ਸ਼ੁਭ ਕਰਨ ਵਿੱਚ ਕਾਰਗਰ ਸਾਬਤ ਹੋਏਗੀ। ਪਾਈਸਿਸ ਯਾਨੀ ਮੀਨ ਰਾਸ਼ੀ। ਹੁਣ ਮੀਨ ਰਾਸ਼ੀ ਦੀ ਗੱਲ ਕਰੀਏ ਤਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਬੁੱਧ ਗਿਆਰਾਂ ਆ ਗਿਆ, ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਗਿਆਰ੍ਹਵੇਂ ਆ ਗਿਆ, ਛੇਵੇਂ ਤੋਂ ਛੇਵੇਂ ਖਾਨੇ 'ਚ ਆ ਗਿਆ। ਤਾਂ ਪਤਾ ਹੀ ਨਹੀਂ ਲੱਗੇਗਾ ਕਿ ਵਿਰੋਧ ਕਿਉਂ ਹੋ ਰਿਹਾ, ਵਿਰੋਧੀ ਕਿਉਂ ਜਾਗ ਰਿਹਾ, ਸਾਡੀ ਆਲੇ ਦੁਆਲੇ ਤੋਂ ਪਰੇਸ਼ਾਨੀ ਕਿਉਂ, ਸਾਡੀ ਕਲੋਜ਼ਲੀ ਰਿਸ਼ਤੇ ਕਿਉਂ ਖਰਾਬ ਰਹੇ, ਸਾਨੂੰ ਹਰ ਗੱਲ ਤੇ ਟੋਕਿਆ ਕਿਉਂ ਜਾ ਰਿਹਾ। ਬਸ ਇੱਦਾਂ ਦਾ ਥੋੜ੍ਹਾ ਜਿਹਾ ਔਰਾ ਜਿਹਾ ਹੋਣ ਵਾਲਾ ਆ। ਤਾਂ ਤੁਸੀਂ ਕੀ ਕਰਨਾ, ਇੱਕ ਤਾਂਬੇ ਦਾ ਮੋਰੀ ਵਾਲਾ ਪੈਸਾ ਲੈਣਾ, ਕਦੇ ਕਦੇ ਪਾਣੀ 'ਚ ਸੁੱਟ ਦੇਣਾ ਤੇ ਆਪਣੀ ਜੇਬ 'ਚ ਰੱਖ ਕੇ ਜਾਓਗੇ ਤਾਂ ਸਮਝੋ ਸੂਰਜ ਬੁੱਧ ਦੀ ਯੁਤੀ ਸ਼ੁਭ ਫਲ ਵੀ ਦੇਵੇਗੀ ਤੇ ਕੰਮਾਂ ਕਾਰਾਂ ਨੂੰ ਵੀ ਗਤੀ ਨਾਲ ਕਰਵਾਉਣ ਵਿੱਚ ਕਾਰਗਰ ਸਾਬਤ ਹੋਏਗੀ। ਨਾਲ ਮੇਨ ਗੱਲ ਹੋਰ ਧਿਆਨ ਰੱਖਣ ਵਾਲੀ ਆ, ਕਿਉਂਕਿ ਸ਼ਨੀ ਲਗਨ 'ਚ ਆ ਔਰ ਬੁੱਧ ਗਿਆਰ੍ਹਵੇਂ ਸਥਾਨ 'ਚ ਆ ਤੇ ਨਾਲ ਹੀ ਸੂਰਜ ਵੀ ਨਾਲ ਆ ਤੇ ਸੂਰਜ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਆ। ਇਸ ਕਰਕੇ ਤੁਸੀਂ ਆਲੇ ਦੁਆਲੇ ਸਰਕਲ ਤੋਂ ਕੋਈ ਕਿਵੇਂ ਵੀ ਕਿਸ ਤਰ੍ਹਾਂ ਵੀ ਕਹੀ ਜਾਵੇ, ਬਸ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ ਤੇ ਕਿਸੇ ਦੇ ਵੀ ਪੇਪਰ ਵਰਕ ਵਿੱਚ ਜਾਂ ਕਿਸੇ ਦੇ ਕੰਮ ਵਿੱਚ ਅਗਰ ਤੁਹਾਨੂੰ ਕੋਈ ਧਕੇਲੇ ਤਾਂ ਵੀ ਥੋੜ੍ਹਾ ਜਿਹਾ ਬਹੁਤ ਸੋਚ ਸਮਝ ਕੇ ਜਵਾਬ ਦਿਓ, ਠੀਕ ਆ। ਤਾਂ ਕਹਿ ਸਕਦੇ ਹਾਂ ਆਪਾਂ ਤਿੰਨ ਫਰਵਰੀ ਤੱਕ ਇਹ ਬੁੱਧ ਦਾ ਰਾਸ਼ੀ ਪਰਿਵਰਤਨ ਬਾਰਾਂ ਰਾਸ਼ੀਆਂ ਲਈ ਸ਼ੁਭ ਜਾਵੇ, ਬਹੁਤ ਹੀ ਸ਼ੁਭ ਜਾਵੇ, ਬਹੁਤ ਹੀ ਫਾਇਦਾ ਹੋਵੇ। ਨਾਲ ਹੀ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਾਰਾਂ ਰਾਸ਼ੀਆਂ ਵਾਲੇ ਕਿਹੜਾ ਉਪਾਅ ਕਰ ਸਕਦੇ ਆ। ਅਗਰ ਤੁਹਾਨੂੰ ਆਪਣੀ ਰਾਸ਼ੀ ਨਹੀਂ ਵੀ ਪਤਾ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ, ਜਿੱਦਾਂ ਮੈਂ ਰਾਸ਼ੀਆਂ ਮੁਤਾਬਕ ਦੱਸਿਆ, ਕੁਛ ਡਿਸਟਰਬੈਂਸ ਹੋ ਰਹੀ ਹੈ ਥੋੜ੍ਹੇ ਦਿਨਾਂ 'ਚ, ਕੁਛ ਪਰੇਸ਼ਾਨੀ ਆਈ ਹੈ, ਕੁਛ ਕਿਸੇ ਵੀ ਤਰ੍ਹਾਂ ਨਾਲ, ਤਾਂ ਬੁੱਧ ਬੈਠਾ ਆ ਸ਼ਨੀ ਦੇ ਘਰ 'ਚ, ਸੂਰਜ ਤੇ ਬੁੱਧ ਤੇ ਮੰਗਲ ਦੀ ਯੁਤੀ ਬਣੀ ਹੈ। ਇਹਦੇ ਲਈ ਤੁਹਾਨੂੰ ਮਸਲਸ ਪ੍ਰੋਬਲਮ ਹੋ ਰਹੀ ਹੈ, ਦੰਦਾਂ ਦੀ ਪ੍ਰੋਬਲਮ ਹੋ ਰਹੀ ਹੈ, ਤਾਂ ਤੁਸੀਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰ ਸਕਦੇ ਹੋ। ਥੋੜ੍ਹੀ ਜਿਹੀ ਫਟਕੜੀ ਕੁੱਟ ਕੇ ਘਾਹ ਤੇ ਖਿਲਾਰ ਸਕਦੇ ਹੋ, ਨਾਲ ਹੀ ਰਿਲੈਕਸ ਮਿਲੇਗੀ। ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਮੈਡੀਟੇਸ਼ਨ ਕਰਨਾ। ਮੰਨ ਲਓ ਬੁੱਧ ਸਾਡੀਆਂ ਨਾੜਾਂ ਨੇ, ਉਹਦੀ ਪ੍ਰੋਬਲਮ ਤੋਂ ਸਾਨੂੰ ਬਚਾਏਗਾ। ਤੇ ਮੰਗਲ ਨੂੰ ਸ਼ੁਭ ਕਰਨ ਦੇ ਲਈ, ਕਿਉਂਕਿ ਬੁੱਧ ਮੰਗਲ ਮਿੱਤਰ ਨਹੀਂ ਹੈ, ਸੂਰਜ ਬੁੱਧ ਮੰਗਲ ਨੇ ਮਿੱਤਰ ਨੇ ਸੌਰੀ, ਤੇ ਬੁੱਧ ਸ਼ੁੱਕਰ ਵੀ ਮਿੱਤਰ ਹੀ ਨੇ। ਤਾਂ ਇਸ ਕਰਕੇ ਇਹਨਾਂ ਦੇ ਵਿੱਚ ਸਾਡੀ ਅਗਰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਸਾਨੂੰ ਸਰੀਰਕ ਤੌਰ ਤੇ ਆਉਂਦੀ ਆ, ਤਾਂ ਤੁਸੀਂ ਚੱਲਦੇ ਪਾਣੀ 'ਚ ਚਾਰ ਪਤਾਸੇ ਜਲ ਪ੍ਰਵਾਹ ਕਰ ਸਕਦੇ ਹੋ ਤੇ ਥੋੜ੍ਹੀ ਜਿਹੀ ਮੁੱਠੀ ਕੁ ਚੀਨੀ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ। ਰਿਲੈਕਸ ਮਿਲੇਗੀ, ਮਿਠਾਸ ਰਹੇਗੀ, ਵਧੀਆ ਰਹੇਗਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਤਿੰਨ ਫਰਵਰੀ ਤੱਕ ਬੁੱਧ ਦਾ ਰਾਸ਼ੀ ਪਰਿਵਰਤਨ ਕਿਵੇਂ ਜਾਏਗਾ ਬਾਰਾਂ ਰਾਸ਼ੀਆਂ ਲਈ ਦੱਸਿਆ। ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ। ਸਤਿ ਸ਼੍ਰੀ ਅਕਾਲ।